ਜੇਕਰ ਤੁਸੀਂ ਵੀ ਕਬੂਤਰ ਰੱਖਣ ਦੇ ਸ਼ੌਕੀਨ ਹੋ ਤਾਂ ਆਹ ਖਬਰ ਜ਼ਰਾ ਧਿਆਨ ਨਾਲ ਦੇਖ ਲਿਓ ਦੇਖਿਓ ਕਿਤੇ ਕਬੂਤਰਬਾਜ਼ੀ ਤੁਹਾਨੂੰ ਮਹਿੰਗੀ ਨਾ ਪੈ ਜਾਵੇ ਜੀ ਹਾਂ ਖੰਨਾ ਦੇ ਪਿੰਡ ਇਕੁਲਾਹਾ ਦੇ ਵਿੱਚ ਇੱਕ ਬੇਜ਼ਵਾਨ ਪੰਛੀ ਨੇ ਗੱਭਰੂ ਨੌਜਵਾਨ ਦੀ ਜਾਨ ਲੈ ਲਈ ਜਿਸਨ ਸੁਣ ਕੇ ਚਾਰੇ ਪਾਸੇ ਸੁੰਨ ਪਸਰ ਗਿਆ ਦਰਅਸਲ ਕਬੂਤਰਬਾਜ਼ੀ ਦੀ ਲੜਾਈ ਦੇ ਵਿੱਚ ਨੌਜਵਾਨ ਦਾ ਕਬੂਤਰਬਾਜ਼ੀ ਜਿੱਤ ਜਾਂਦਾ ਪਰ ਦੂਸਰੀ ਧਿਰ ਨੂੰ ਇਹ ਜਿੱਤ राਸ ਨਾ ਆਈ ਤਾਂ ਸ਼ਾਮ ਨੂੰ ਇਕੱਠੇ ਹੋ ਕੇ ਉਸ ਦੇ ਘਰ ਦੇ ਬਾਹਰ ਪਹਿਲਾਂ ਗਾਲਾਂ ਕੱਢੀਆਂ ਤੇ ਫਿਰ ਉਸ ਦੇ ਉੱਤੇ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਮ੍ਰਿਤਕ ਨੌਜਵਾਨ ਦੀ ਦਾਦੀ ਤੇ ਉਸ ਦੇ ਦੋਸਤ ਨੇ ਸਾਰੀ ਹੱਡ ਬੀਤੀ ਸੁਣਾਈ ਕਿੰਨਾ ਤੁਹਾਡਾ ਜਿਹਦੀ ਡੈਥ ਹੋਈ ਆ ਤੁਹਾਡਾ ਕੀ ਲੱਗਦਾ ਸੀ ਬਹੁਤ ਆ ਮੇਰਾ ਨਾ ਮਾਂ ਨਾ ਤੇ ਉਹ ਕਿੰਨੀ ਕੋਮਰ ਸੀ 22 ਸਾਲ 21 ਸਾਲ ਉਹ ਬਾਈ ਹੋ ਕਿੱਦਾਂ ਹੋਈ ਆ ਘਟਣਾ ਹੈ ਕੀ ਹੋਇਆ ਲੜਾਈ ਸੀ ਕਿਹਦੇ ਨਾਲ ਹੋਈ ਆ ਧੀ ਕੀ ਯਾਰ ਦਮ ਦਾ ਹੁੰਦਾ ਜੀ ਬਲਾ ਦੇ ਸੀ ਕਿ ਲੜਾਈ ਦਾ ਕਾਰਨ ਕੀ ਆ ਕੀ ਪਤਾ ਇੱਥੇ ਕੋਈ ਬਾਹਰ ਮਾਰ ਮੋਟੇ ਹੋ ਗਈ ਉਹਨੇ ਉਹ ਘਰ ਜਾ ਬੜੇ ਘਰੋਂ ਬੁਲਾ ਲਿਆ ਆ ਅੱਗੇ ਲਾਗਣਾ ਆਉਂਨੇ ਦੇ ਦਾਮ ਨਾਲ ਰਾਟ ਮਾਰ ਕੇ ਸਿਰ ਤੇ ਇੱਥੇ ਮਾਰੀ ਵਿਆਹ ਹੈ ਸੀ ਨਾ ਨਾ ਕੁਮਾਰ ਆਤੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਸਾਂਤਾਂ ਇਨਸਾਨ ਚਾਹੀਦਾ ਬਰਾਬਰ ਚਾਹੀਦਾ ਸਾਲੂ ਬਰਾਬਰ ਚਾਹੀਦਾ ਆ ਮੁੰਡਾ ਤੇ ਮੁੰਡਾ ਹੀ ਮਾਰਨ ਦਾ ਹਿਸਾਬ ਚਾਹੀਦਾ ਸਾਲੂ ਪਰਿਵਾਰ ਚ ਕਿੰਨੇ ਕ ਮੈਂਬਰ ਹੋ ਸਾਡੇ ਕੋਈ ਸੀ ਨਹੀਂ ਪਰ ਇਹ ਨਾ ਹੋਇਆ ਜਿਸ ਮਾਰੇ ਮੁੰਡੇ ਨੂੰ ਦੋ ਕੁੜੀਆਂ ਨੇ ਗਾਹੋਂ ਮੁੰਡਾ ਜਿਹੜਾ ਮੁਕੇ ਆਤਾ ਉਹਦੀ ਮੁੰਡਾ ਬਹੁਤ ਬੜਾ ਪੜਾ ਹੁੰਦਾ ਐਸੀ ਇਕੱਲਾ ਇਹ ਵੀ ਲੈ ਲੈ ਇਹਨਾਂ ਨੇ ਕੋਈ ਕਬੂਤਰ ਬਾਜ਼ੀ ਦਾ ਮਸਲਾ ਵੀ ਹੋਇਆ ਨਾ ਨਾ ਕਬੂਤਰ ਦੀ ਬਾਜ਼ੀ ਤਾਂ ਪਹਿਲਾਂ ਸੀਗੀ ਸੁਵੇਰੇ ਸੀਗੀ ਸ਼ਾਮ ਨੂੰ ਉਹਨਾਂ ਦੀ ਪਾਰਟੀ ਲੱਗਦੀ ਪਾਰਟੀ ਉਹਨੇ ਇੱਕ ਟਾਈਮ ਹੋ ਗਿਆ ਇਹਦੇ ਮਾਪੇ ਪਾ ਨੂੰ ਗੁਜਰੇ ਨੂੰ ਤੇ ਉਹ ਮਾਂ ਨੂੰ ਤਾਂ 22 ਸਾਲ ਹੋ ਗਏ ਮੁਕੇ ਦੀ ਤੇ ਉਹਨੂੰ 10 ਸਾਲ ਹੋ ਗਏ ਕਿੰਨੇ ਭੈਣ ਭਾਈ ਸੀ ਇਹ ਭੈਣ ਭਾਈ 4 ਤੇ ਬੜੀ ਗੁੱਡੀ ਮਰ ਗਈ ਦੀ ਵਿਆਹੀ ਉਹ ਮੁੰਡਾ ਛੱਜ ਕੇ ਛੋਟਾ ਜਿਹਾ ਛੋਟੀ ਵਿਆਹੀ ਹੋਈ ਛੋਟੀ ਉਹਦੇ ਕੋਲ ਹੀ ਆ ਇੱਕ ਭਾਈ ਮੁੰਡਾ ਨਿਆਣਾ ਇੱਥੇ ਰਹਿੰਦਾ ਇਹ ਉਹਦੇ ਬੜਾ ਤੇ ਕੁੜੀਆਂ ਦੇ ਛੋਟੇ ਸੀ ਜਿਹੜੀ ਵਿਆਹੀ ਆ ਜੀ ਨਾਲ ਆ ਉਹਦੇ ਮੁੰਡੇ ਉਹ ਨਾਲੇ ਆ ਲਾਸਟ ਉਹ ਤਾਂ ਭਾਈ ਨੇ ਨਾਮ ਕੀ ਮੁੰਡੇ ਦਾ ਕਰਦੀ ਉਮਰ ਕਿੰਨੀ ਹੈ ਜੀ 21 ਸਾਲ ਦੇ ਹੋ ਗਏ ਕੰਮ ਕੀ ਕਰਦਾ ਸੀ ਜੀ ਇੰਜ ਚ ਲਾਉਂਦਾ ਸੀ ਉਹ ਡੀਸੀ ਦੇ ਤੂੰ ਤਾਂ ਇਹ ਐਨਪੀ ਕਹਿੰਦੇ ਮਾੜਾ ਕਹਿੰਦੇ ਨੇ ਉਹਨੂੰ ਨਾ ਨਾ ਪੱਕਾ ਮੈਂ ਤੁਹਾਡਾ ਮੇਰਾ ਨਾਮ ਆਪੀ ਜਿਹੜੇ ਲੜਕੇ ਦੀ ਡੈਥ ਹੋਈ ਆ ਤੁਹਾਡਾ ਕੀ ਲੱਗਦਾ ਯਾਰ ਦੋਸਤ ਜੀ ਆ ਬਾਈ ਕਿੱਦਾਂ ਹੋਇਆ ਇਹ ਘਟਨਾ ਇਹ ਆਪਣੇ ਪਿੰਡ ਤੋਂ ਲੱਗ ਕਬੂਤਰ ਦੀ ਬਾਜੀ ਹੋਈ ਸੀਗੀ ਕਬੂਤਰ ਦੀ ਬਾਜੀ ਹੋਏ ਵਿੱਚ ਇੱਕ ਆਪਣੇ ਪਿੰਡ ਦੇ ਵਿੱਚ ਇਹਨਾਂ ਨੇ ਕੋਈ ਗੱਲਬਾਤ ਕੀਤੀ ਪਹਿਲਾਂ ਵੀ ਪਿੰਡ ਦੇ ਵਿੱਚ ਮੁੰਡਾ ਵੀ ਬਾਜੀ ਦੇ ਵਿੱਚ ਉਹ ਮੁੰਡਾ ਨਹੀਂ ਬੁਲਾਉਣਾ ਜੀ ਇਹਨੇ ਕਿਤੇ ਬੀ ਦੀਪ ਨੇ ਉਹ ਮੁੰਡਾ ਬੁਲਾ ਲਿਆ ਜੀ ਉਹਨਾਂ ਦੀ ਸਾਰੀ ਦਿਹਾੜੀ ਨਾਲ ਹੀ ਖੈਮ ਖਾਉਂ ਹੁੰਦੀ ਰਹੀ ਜੀ ਇਹ ਆਪ ਵਿਚ ਹੀ ਬੋਲਦੇ ਰਹੇ ਇੱਕ ਦੂਸਰੇ ਨਾਲ ਤੂੰ ਮੈਂ ਨਾਲ ਹੀ ਹੁੰਦੀ ਰਹੀ ਠੀਕ ਹੈ ਜੀ ਇਹ ਚੱਲ ਇਹਨਾਂ ਨੂੰ ਫਿਰ ਤੋਂ ਹਟਾਉਂਦੇ ਰਹਿਆ ਸ਼ਾਮ ਨੂੰ ਆਕੇ ਨਾਲ ਹੀ ਬਾੜੀ ਤੂੰ ਤੋਂ ਮੈਂ ਹੋ ਗਈ ਬਸ ਇੱਥੇ ਪਤਾ ਲੱਗਈ ਇਹਦੇ ਡੰਡਾ ਰੋਂਦਾ ਮਾਰਿਆ ਜੀ ਸਿਰ ਤੇ ਰਾੜ ਮਾਰੀ ਰਹੀ ਜੀ ਕਿੰਨੀ ਕੁ ਉਮਰ ਸੀ ਮੁੰਡੇ ਦੀ ਮੁੰਡੇ ਦੀ ਉਮਰ ਵੀ ਬਾਈ ਜੀ ਦੇ ਸਾਲ ਦੀ ਦੀਗੀ ਬਸ ਯਾਦ ਮੇਨ ਜਾਣੀ ਕਿ ਘਟਨਾ ਕ੍ਰਮ ਦਾ ਜਿਹੜਾ ਮੇਨ ਸੀਗਾ ਉਹ ਕਬੂਤਰਬਾਜੀ ਸੀ ਬਸ ਕਬੂਤਰਬਾਜੀ ਵਿੱਚ ਆਇਆ ਅੱਡਮੰਡ ਕਬੂਤਰਬਾਜੀ ਬੰਦ ਹੋ ਗਈ ਹੁਣ ਤੋਂ ਜੀ ਬਸ ਇਹ ਮੇਨ ਮੁੱਦਾ ਕਬੂਤਰਬਾਜੀ ਮੁੰਡਾ ਦੀ ਉਹਨੂੰ ਬੀਬੀ ਬਨੂ ਕੇ ਕਿਹਾ ਦੀ ਵੀ ਬਲਾਈਨ ਆਈ ਇਹਨਾਂ ਦੇ ਪਿੱਛੇ ਸਾਰੀ ਜਿਹੜੀ ਉਹਦੇ ਪਿੱਛੇ ਤੂੰ ਮੈਂ ਹੋਈ ਗਈ ਜੀ ਬਸ ਉਹ ਮੁੰਡੇ ਪਿੱਛੇ ਕੰਮ ਹੋ ਗਿਆ ਜੀ ਇਹ ਕਬੂਤਰ ਬਾਜੀ ਕਿੱਥੇ ਹੋਇਆ ਸੀਗਾ ਇਹ ਕਬੂਤਰ ਬਾਜੀ ਬੀਬੀ ਦੇ ਕੋਠੇ ਦੀ ਹੋਈ ਦੀ ਜਿਹੜੇ ਮੁੰਡੇ ਨੇ ਮਾਰੇ ਜੀ ਇਹਨਾਂ ਨੇ ਮੈਂ ਹਰਜਿੰਦਰ ਸਿੰਘ ਜੀ ਮੈਂਬਰ ਜਿਲ੍ਹਾ ਪ੍ਰੈਸ ਕੋਲਾਹਰ ਤੇ ਅੱਜ ਜਿਹੜੀ ਕੱਲ ਕਬੂਤਰ ਬਾਜੀ ਇੱਥੇ ਪਿੰਡ ਚ ਕਰਾਈ ਗਈ ਔਰ ਬਾਜੀ ਇਹਨਾਂ ਨੇ ਇਹਨੂੰ ਬਾਜੀ ਦਾ ਨਾਮ ਹੁੰਦਦੇ ਨੇ ਕੋ ਪਰ ਬਹੁਤ ਮੰਦ ਭਾਗੀ ਆ ਕਿਸੇ ਦਾ ਸੌਂਕ ਹੋ ਸਕਦਾ ਹੈ ਪਰ ਜੇ ਸੌਂਕ ਨੇ ਮੇਰੇ ਪਿੰਡ ਦੇ ਦੋ ਨੌਜਵਾਨ ਦੀ ਮੌਤ ਹੋ ਗਈ ਆ ਇੱਕ ਪਹਿਲਾ ਸੀਗਾ ਅੱਜ ਤੋਂ ਲਗਭਗ 23-3 ਸਾਲ ਪਹਿਲਾਂ ਦੀ ਗੱਲ ਆ ਇੱਕ ਉਹ ਨੌਜਵਾਨ ਮੁੰਡਾ ਸੀਗਾ ਉਹ ਵੀ ਕਬੂਤਰ ਬਾਜੀ ਲੱਗੀ ਹੋਈ ਸੀਗੀ ਕਬੂਤਰ ਨੂੰ ਫੜਨ ਗਿਆ ਤਾਂ ਕਰੰਟ ਲੱਗ ਗਿਆ ਤਾਂ ਉਸੇ ਨੌਜਵਾਨ ਦੀ ਐਟ ਅ ਟਾਈਮ ਉੱਥੇ ਮੌਤ ਹੋ ਗਈ ਆ ਔਰ ਇੱਕ ਕੱਲ ਵੀ ਇੱਕ ਬਾਜੀ ਫੇਰ ਲਾਈ ਇਹਨਾਂ ਮੁੰਡਿਆਂ ਨੇ ਔਰ ਬਾਜੀ ਦੇ ਤਹਿਤ ਕੋਈ ਰਾਂਚ ਸਬਾਜੀ ਦੇ ਹੋਈ ਐਂ ਤੇ ਗੱਲਬਾਤ ਆ ਤੋਂ ਮੁੰਡੇ ਦੀ ਉੱਥੇ ਲੜਾਈ ਝਗੜਾ ਹੋਇਆ ਤਾਂ ਮੌਤ ਹੋ ਗਈ ਆ ਮੁੰਡੇ ਦੀ ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਜਿਹੜੀਆਂ ਇਹ ਐਸੀਆਂ ਗੱਲਾਂ ਬਾਤਾਂ ਨੇ ਚਾਹੇ ਕਬੂਤਰਬਾਜੀ ਦੀ ਚਾਹੇ ਟਰੈਕਟਰਾਂ ਦੀ ਗੱਲਬਾਤ ਹੈ ਵੀ ਇਹ ਤੇ ਖਾਸ ਧਿਆਨ ਦਿੱਤਾ ਜਾਵੇ ਵੀ ਇਹ ਜਾਇਜ਼ ਆ ਜਾਂ ਨਜਾਇਜ਼ ਆ ਕਿਉਂਕਿ ਜਿਹਦੇ ਕਰਕੇ ਮਤਲਬ ਵੀ ਇਹ ਸਾਰੀ ਦੇਖੋ ਕੋਠਿਆਂ ਦੇ ਉੱਪਰ ਚੜਦੇ ਨੇ ਕੋਈ ਉੱਪਰ ਨੂੰ ਧਿਆਨ ਹੁੰਦਾ ਜਿਹੜੇ ਕਬੂਤਰਬਾਜੀ ਕਰਦੇ ਨੇ ਕਬੂਤਰ ਉਡਾਉਂਦੇ ਨੇ ਉਹ ਕੋਈ ਬਨੇਰੇ ਤੋਂ ਡਰਦਾ ਕੋਈ ਉਸ ਹੁੰਦਾ ਇਹ ਸਭ ਮੇਰੇ ਨਾਲ ਨਾਲ ਬਹੁਤ ਮਾੜੀ ਗੱਲ ਹੈ ਇਸ ਦੇ ਉੱਤੇ ਬਕਾਇਦਾ ਰੋਕ ਲਗਣੀ ਚਾਹੀਦੀ ਹੈ ਇਹ ਸਰਕਾਰ ਇਹਦੇ ਤੇ ਧਿਆਨ ਦੇਵੇ ਇਹ ਕਿਉਂਕਿ ਮੇਰੇ ਨਗਰ ਦੇ ਵਿੱਚ ਦੋ ਮੌਤਾਂ ਨੌਜਵਾਨਾਂ ਇਹ ਜੀਆਂ ਹੋਈਆਂ ਨੇ ਵੀ ਜਿਹੜੀਆਂ ਅੱਜ ਪੂਰੀ ਸੋਗ ਦੀ ਲਹਿਰ ਹੈ ਪਿੰਡ ਦੇ ਵਿੱਚ ਇਸ ਕਰਕੇ ਸਰਕਾਰ ਇਹਦੇ ਵੱਲ ਖਾਸ ਧਿਆਨ ਦੇਵੇ ਔਰ ਇਹਨੂੰ ਬੰਦ ਕੀਤਾ ਜਾਵੇ ਕਿਥੋਂ ਲੱਗ ਨਹੀਂ ਰਿਹਾ ਕਿ ਪ੍ਰਸ਼ਾਸਨ ਵੀ ਇਹਦੀ ਬੇਗੌਲਿਆ ਕਰ ਰਿਹਾ ਹੈ ਇਹ ਚੀਜ਼ਾਂ ਨੂੰ ਬਿਲਕੁਲ ਜੀ ਬਿਲਕੁਲ ਪ੍ਰਸ਼ਾਸਨ ਜਿਵੇਂ ਬੇਗੌਲੀ ਕਰ ਰਿਹਾ ਹੈ ਕਿਉਂਕਿ ਜਿਹੜੀਆਂ ਇਹ ਜੀਆਂ ਗੱਲਾਂ ਬਾਤਾਂ ਨੇ ਚਾਹੀਏ ਇਹ ਇਹ ਤੇ ਟੋਟਲ ਰੋਕ ਲਗਣੀ ਚਾਹੀਦੀ ਆ ਕਿਉਂਕਿ ਜੇ ਜਿਹੜੀ ਇਹ ਗੱਲਾਂ ਨੇ ਇਹਦੇ ਨਾਲ ਰਾਜਸਪਾਜੀ ਵਧਦੀ ਆ ਸਾਮ ਨੂੰ ਜਿਵੇਂ ਕੱਲ ਇਹਨਾਂ ਨੇ ਕਬੂਤਰबाजी ਕਬੂਤਰ ਲੜਾਈ ਕਬੂਤਰ ਲੜਨ ਤੋਂ ਬਾਅਦ ਸਾਮ ਨੂੰ ਪਤਾ ਲੱਗਿਆ ਵੀ ਇਹ ਮੁੰਡਿਆਂ ਦੀ ਰਾਜਸਪਾਜੀ ਹੈ ਕਬੂਤਰबाजी ਕਰਕੇ ਮਤਲਬ ਲੜਾਈ ਹੋਈ ਹੈ ਹਮਲੇ ਤੋਂ ਬਾਅਦ ਗੰਭੀਰ ਜ਼ਖਮੀ ਹੋਏ ਗੁਰਦੀਪ ਸਿੰਘ ਮਾਨ ਨੂੰ ਸਿਵਲ ਹਸਪਤਾਲ ਖੰਨਾ ਤੋਂ ਸੈਕਟਰ 32 ਚੰਡੀਗੜ੍ਹ ਦੇ ਸਿਵਲ ਹਸਪਤਾਲ ਲਈ ਰੈਫਰ ਕਰ ਦਿੱਤਾ ਗਿਆ ਸੀ ਉੱਥੇ ਇਲਾਜ ਦੌਰਾਨ ਗੁਰਦੀਪ ਸਿੰਘ ਦੀ ਮੌਤ ਹੋ ਗਈ ਡੀਐਸਪੀ ਹਰਜਿੰਦਰ ਸਿੰਘ ਨੇ ਦੱਸਿਆ ਕਿ ਦੋਵੇਂ ਮੁਲਜ਼ਮ ਫਰਾਰ ਨੇ ਜਿਨ੍ਹਾਂ ਦੀ ਭਾਲੇ ਛਾਪੇ ਮਾਰੀ ਕੀਤੀ ਜਾ ਰਹੀ ਹੈ ਅਕਲਾਹੇ ਇੱਕ ਰਾਹੁਲ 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 ਸਿੰਘ ਸਨਫ ਹਰਿੰਦਰ ਸਿੰਘ ਐਕਟਰੀ ਉਮਰ 22 ਸਾਲ ਦੇ ਵੈਸੇ ਬਿੰਦ ਦਾ ਰਹਿਣਾ ਉਹਨਾਂ ਨੂੰ ਬੰਨ ਲਾਇਆ ਕਿ ਮੇਰੇ ਚਾਚੇ ਦਾ ਨੜਕਾ ਗੁਰਦੀਪ ਸਿੰਘ ਅਲੀਸ ਮਨਾ ਕ੍ਰੀਮ ਬਾਈਕਸਾਲ ਦੀ ਉਹਦੀ ਏਸੀ ਕੀ ਬਾਈਕਸਾਲ ਦੀ ਉਹਨੂੰ ਕੱਲ ਰਾਤੀ ਕੁਨਦੀਪ ਸਿੰਘ son of ਮਹਿੰਦਰ ਸਿੰਘ ਅਤੇ ਦਮਨ ਸਿੰਘ son of ਕੁਲਦੀਪ ਸਿੰਘ ਦੋਨੋਂ ਪੇਬੁਤਾਂ ਨੇ ਮੇਰੇ ਚਾਚੇ ਦੇ ਲੜਕੇ ਜਿਹੜਾ ਤੁਮਾਰ ਕੀਤੇ ਕੁਟਮਾਨ ਤੋਂ ਬਾਅਦ ਉਹਦਾ ਨਾ ਕਤਲ ਹੋ ਗਿਆ ਕਤਲ ਹੋਣ ਤੋਂ ਬਾਅਦ ਅਸੀਂ ਉਹਦੀ ਸਟੇਟਮੈਂਟ ਤੇ ਐਫਆਰ ਨੰਬਰ 128 24 24 ਨੂੰ ਅੰਡਰ ਸੈਕਸ਼ਨ 302 34 ਐਪੀਸੀ ਦਰਚ ਕਰੀ ਚਲਿ ਆਈ ਕਾਰਨ ਕੱਲ ਇਹਨਾਂ ਦੇ ਆਪਸ ਵਿੱਚ ਜੋ ਦੱਸ ਰਹੇ ਨੇ ਜੋ ਉਥੇ ਕਬੂਤਰਾਂ ਦੀ ਉਡਾਨ ਵਗੈਰਾ ਸੀ ਕਬੂਤਰ ਉੱਡ ਕੇ ਸੀਗੇ ਉਹਦੇ ਪਿੱਛੇ ਕੋਈ ਸ਼ਾਮ ਨੂੰ ਨਿਦਾਫ ਸੀ ਝਗੜਾ ਹੋਇਆ ਇਹ ਬੇਸਿਕ ਤੌਰ ਤੇ ਪਰਸੀਬਲ న్యూਸ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਉਹਨਾਂ ਦਾ ਕੀ ਮਕਸਦ ਸੀਗਾ ਤੇ ਕਿਉਂ ਉਹਨਾਂ ਨੇ ਕੀਤਾ ਇਹਦੇ ਬਾਰੇ ਕੋਈ ਵੈਰੀਫਾਈ ਕਰ ਰਿਹਾ ਤੇ ਇਸ ਦੇ ਰੋਗ ਦੀ ਹੋਂਦ ਦਾ ਰੋਬਿਕ ਅਸਰ ਵੀ ਹਾਂ ਇਸ ਤੋਂ ਲਗਦਾ ਕਿ ਹੋਰ ਸਾਡੇ ਨੋਟਿਸ ਆਈ ਤਾਂ ਜਰੂਰ ਇਸ ਦੇ ਖਿਲਾਫ ਹੋਰ ਕਾਰਵਾਈਆਂ ਹੋਣ ਚਲਿਆ ਵਾਂ। ਦੇਖਿਆ ਜਾਵੇ ਤਾਂ ਲੋਕਾਂ ਦਾ ਖੂਨ ਇਸ ਕਦਰ ਉਬਾਲੇ ਮਾਰ ਲੱਗਿਆ ਕਿ ਛੋਟੀਆਂ ਮੋਟੀਆਂ ਟਕਰਾਰਾਂ ਵੀ ਹੁਣ ਖੁੰਨੀ ਰੂਪ ਧਾਰਨ ਕਰਨ ਲੱਗੀਆਂ ਨੇ। ਹਕੀਕਤ ਟੀਵੀ ਪੰਜਾਬੀ ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।